India Crime News ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਬੀਤੀ ਦੇਰ ਰਾਤ ਬਟਾਲਾ ਜਲੰਧਰ ਰੋਡ ਤੇ ਸਥਿਤ ਪੰਜਾਬ ਫਾਈਨਾਂਸ ਕੰਪਨੀ ਦੇ ਬਾਹਰ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਪੰਜ ਦੇ ਕਰੀਬ ਕੀਤੇ ਫਾਇਰ। ਫਾਈਨਾਂਸ ਕੰਪਨੀ ਦੇ ਮਾਲਕ ਨੂੰ ਲਗਾਤਾਰ ਆ ਰਹੀਆਂ ਸਨ ਫਿਰੌਤੀ ਦੀਆਂ ਕਾਲਾਂ। ਸੀਸੀਟੀਵੀ ਵੀ ਆਈ ਸਾਹਮਣੇ, ਪੁਲਿਸ ਜਾਂਚ ਕਰ ਰਹੀ ਹੈ। ਉੱਥੇ ਹੀ ਫਾਈਨਾਂਸ ਕੰਪਨੀ ਦੇ ਮਾਲਕ ਹਨੀ ਅਗਰਵਾਲ ਦਾ ਕਹਿਣਾ ਸੀ ਕਿ ਕੱਲ੍ਹ ਦਫ਼ਤਰ ਬੰਦ ਸੀ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਲੇਕਿਨ ਉਕਤ ਅਣਪਛਾਤੇ ਵੱਲੋਂ ਪੰਜ ਗੋਲੀਆਂ ਫਾਇਰ ਕੀਤੀਆਂ ਗਈਆਂ, ਜਿਨ੍ਹਾਂ ਦੇ ਖੋਲ ਵੀ ਬਰਾਮਦ ਕਰ ਲਏ ਗਏ ਹਨ। ਉਹਨਾਂ ਦੱਸਿਆ ਕਿ ਉਹਨਾਂ ਨੂੰ ਪਹਿਲਾਂ ਵੀ ਕਿਸੇ ਅਣਪਛਾਤੇ ਵੱਲੋਂ ਧਮਕੀਆਂ ਭਰੀਆਂ ਫੋਨ ਕਾਲਾਂ ਆਈਆਂ ਸਨ, ਜਿਨ੍ਹਾਂ ਵਿੱਚ ਉਕਤ ਵਿਅਕਤੀ ਵੱਲੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ ਤੇ ਹੁਣ ਮੇਰੇ ਦਫ਼ਤਰ ਉੱਤੇ ਫਾਇਰਿੰਗ ਕੀਤੀ ਗਈ ਹੈ। ਉੱਥੇ ਹੀ ਮੌਕਾ ਦੇਖਣ ਪਹੁੰਚੇ ਐਸਪੀ ਗੁਰਪ੍ਰੀਤ ਗਿੱਲ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਣਪਛਾਤਾ ਸੀਸੀਟੀਵੀ ਵਿੱਚ ਕੈਦ ਹੋ ਗਿਆ ਹੈ। ਦੀਪਕ ਕੁਮਾਰ ਅਤੇ ਲੱਕੀ ਭਾਟੀਆ ਦੀ ਖਾਸ ਰਿਪੋਰਟ। ਦੇਖਦੇ ਰਹੋ India Crime News. ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਧੰਨਵਾਦ।
ਮੈਂ ਹਨੀ ਅਗਰਵਾਲ ਹਾਂ ਜੀ। ਮੇਰਾ ਦਫ਼ਤਰ ਹੈਗਾ ਜਲੰਧਰ ਰੋਡ ਤੇ ਇੱਥੇ ਪੰਜਾਬ ਫਾਈਨੈਂਸ ਕੰਪਨੀ ਦੇ ਨਾਂ ਦਾ। ਮੈਨੂੰ ਜੀ ਪਿਛਲੇ ਹਫਤੇ ਤੋਂ ਨਾ ਬੜੀਆਂ ਮਤਲਬ ਕੋਈ ਥ੍ਰੈਟਨਿੰਗ ਕਾਲਸ ਆ ਰਹੀਆਂ ਸੀ ਤੇ ਮੈਂ ਉਹਦਾ ਕੋਈ ਰਿਸਪੌਂਸ ਨਹੀਂ ਦਿੱਤਾ ਤੇ ਮੈਂ ਕਿਹਾ ਚਲੋ ਕੋਈ ਨਹੀਂ, ਕੋਈ ਸ਼ਰਾਰਤ ਹੋਏਗੀ ਕਿਸੇ ਦੀ। ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ, ਜਦੋਂ ਮੇਰੇ ਮੁੰਡਿਆਂ ਨੇ ਦਫ਼ਤਰ ਖੋਲ੍ਹਿਆ ਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਤਲਬ ਕੋਈ ਫਾਇਰਿੰਗ ਹੋਈ ਆ ਤੇ ਪੰਜ ਮਤਲਬ ਖੋਲ ਮਤਲਬ ਮਿਲੇ ਨੇ। ਤੇ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਨੇ ਆ ਕਿ ਆਹ ਜਿਹੜੇ ਮਤਲਬ ਕੋਈ ਗਲਤ ਅਨਸਰ ਹੈਗੇ ਨੇ, ਜਿਹੜੇ ਆ ਮਤਲਬ ਲੋਕਾਂ ਨੂੰ ਥ੍ਰੈਟਨਿੰਗ ਕਾਲਸ ਕਰਕੇ ਤੇ ਪੈਸੇ ਦੀ ਡਿਮਾਂਡ ਕਰਦੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ ਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਆ ਉਹਨੂੰ ਬਰਕਰਾਰ ਕੀਤੀ ਜਾਏ।
ਕਿਸ ਨੰਬਰਾਂ ਤੋਂ ਕਾਲ ਆਈ ਸੀਗੀ?
ਫੋਨ ਜਿਹੜੇ ਆ ਨਾ ਜੀ, ਮੈਨੂੰ ਕੋਈ ਯੂਕੇ ਦੇ ਨੰਬਰ ਤੋਂ, ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ। ਉਹ ਲਗਾਤਾਰ ਮੈਨੂੰ ਕੋਈ 4 ਕੁ ਦਿਨ ਫੋਨ ਆਉਂਦੇ ਰਹੇ ਨੇ।
WhatsApp ਤੇ?
WhatsApp ਮਤਲਬ ਕਾਲਸ ਆਉਂਦੀਆਂ ਰਹੀਆਂ ਤੇ
ਕਿਸ ਚੀਜ਼ ਦੀ ਫਿਰੌਤੀ ਕੀਤੀ ਸੀ? ਕਿੰਨੀ ਫਿਰੌਤੀ ਕੀਤੀ ਹੈ?
ਇਹਨਾਂ ਨੇ ਮੇਰੇ ਕੋਲ 50 ਲੱਖ ਦੀ ਫਿਰੌਤੀ ਮਤਲਬ ਮੰਗੀ ਸੀ ਤੇ ਮੈਂ ਕਿਹਾ ਮਤਲਬ ਮੈਂ ਕੋਈ ਇਹ ਧਿਆਨ ਨਹੀਂ ਦਿੱਤਾ ਇਸ ਮਤਲਬ ਚੀਜ਼ ਤੇ। ਤੇ ਇਹ
ਫਾਇਰਿੰਗ ਕਦੋਂ ਹੋਈ ਸੀਗੀ?
ਫਾਇਰਿੰਗ ਜੀ ਆ ਰਾਤ ਨੂੰ ਕੋਈ, ਅੱਜ ਹੈਗੀ ਆ 22 ਤਰੀਕ, 21 ਰਾਤ ਨੂੰ ਫਾਇਰਿੰਗ ਹੋਈ।
ਕੋਈ ਸੀਸੀਟੀਵੀ ਵਿੱਚ ਆਏ ਕੋਈ ਬੰਦੇ ਜਾਂ ਕਿੱਦਾਂ ਦੇਖਿਆ?
ਸੀਸੀਟੀਵੀ ਦੇਖ ਰਹੇ ਆ ਜੀ, ਮਤਲਬ ਅੰਦਰ ਬੈਠੇ ਦੇ ਨੇ, ਪ੍ਰਸ਼ਾਸਨ ਦੇ ਬੰਦੇ ਬੈਠੇ ਦੇ ਆ ਅੰਦਰ, ਉਹ ਦੇਖ ਰਹੇ ਆ ਜੀ।
ਤੁਸੀਂ ਦੇਖੇ ਸੀ ਕਿ ਵੈਸੇ ਸੀਸੀਟੀਵੀ?
ਨਹੀਂ, ਮੈਂ ਹਲੇ ਨਹੀਂ ਦੇਖੇ।
ਹਲੇ ਤੇ ਉਹ ਪੁਲਿਸ ਵਾਲੇ ਮਤਲਬ ਪਹਿਲੋਂ ਕਹਿੰਦੇ ਅਸੀਂ ਪਹਿਲੋਂ ਦੇਖ ਲਈਏ, ਉਹ ਦੇਖ ਰਹੇ ਨੇ।
ਕੀ ਲੱਗਦਾ ਕਿ ਇਹ ਜਿਹੜੀ ਸ਼ਰੇਆਮ ਧਮਕੀਆਂ ਆਉਣੀਆਂ ਜਾਂ ਫਿਰ ਕਾਲਸ ਆਉਣੇ ਅਲੱਗ-ਅਲੱਗ ਨੰਬਰਾਂ ਤੋਂ, ਕੀ ਸਰ ਕੀ ਲੱਗਦਾ, ਮਤਲਬ ਕਿ ਟਾਰਗੇਟ ਕਿਸ ਚੀਜ਼ ਨੂੰ ਕਰਨਾ?
ਉਹ ਇਹ ਲੱਗਦਾ ਜੀ, ਇਹ ਕੋਈ ਮਤਲਬ ਗਲਤ ਮਤਲਬ ਅਨਸਰ ਜਿਹੜੇ ਆ ਨੇ ਜੀ, ਪੰਜਾਬ ਨੂੰ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ। ਆਮ ਜਿਹੜੇ ਲੋਕੀ ਨੇ ਉਹਨਾਂ 'ਚ ਮਤਲਬ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਤੇ ਆਹ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮਤਲਬ ਹੋਰ ਪ੍ਰਸ਼ਾਸਨ ਜਿਹੜੀ ਮਤਲਬ ਸਾਡੇ ਐਮਐਲਏ ਸਾਹਿਬ ਜਿਹੜੇ ਸ਼ੈਰੀ ਕਲਸੀ ਜੀ ਹੈਗੇ ਨੇ, ਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ। ਤੇ ਹੋਰ ਮੈਂ ਉਹੀ ਮੰਗ ਕਰਨਾ ਜੀ, ਮਤਲਬ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ, ਜਿਹਦੇ ਨਾਲ ਮਤਲਬ ਅਮਨ ਸ਼ਾਂਤੀ ਬਣੀ ਰਹੇ।
ਆਪਣੀ ਸੇਫਟੀ ਵਾਸਤੇ ਪੁਲਿਸ ਪ੍ਰਸ਼ਾਸਨ ਤੋਂ ਕਹਿ ਦਿਓ। ਆਪਣੀ ਸੇਫਟੀ ਵਾਸਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਸੇਫਟੀ ਇਹੋ ਹੀ ਹੈ ਜੀ, ਅਸੀਂ ਮਤਲਬ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਮਤਲਬ ਇੱਥੇ ਕੋਈ ਇੱਕ ਦੇ ਆਲੇ ਦੁਆਲੇ ਕੋਈ ਮਤਲਬ ਪੱਕੇ ਨਾਕੇ ਲਾਏ ਜਾਣ, ਕੋਈ ਪੈਟਰੋਲਿੰਗ ਪਾਰਟੀਆਂ ਮਤਲਬ ਰਾਤੀ ਮਤਲਬ ਲਾਈਆਂ ਜਾਣ ਤੇ ਬਾਕੀ।
ਕੀ ਨੁਕਸਾਨ ਕੀ ਹੋਇਆ ਜਦੋਂ ਫਾਇਰਿੰਗ ਹੋਈ ਹੈ?
ਨੁਕਸਾਨ ਹੈ ਜੀ, ਆ ਸਾਡੇ ਜਿਹੜੇ ਦਫ਼ਤਰ ਦੇ ਸ਼ੀਸ਼ੇ ਨੇ ਸਾਰੇ ਤੋੜ ਗਏ ਨੇ, ਟੁੱਟ ਗਏ ਨੇ।
ਇੱਧਰ ਦੇਖਿਓ।
ਇਹ ਦਫ਼ਤਰ ਦੇ ਸਾਡੇ ਸ਼ੀਸ਼ੇ ਟੁੱਟ ਗਏ ਨੇ ਸਾਰੇ ਹੀ।
ਇੱਧਰ ਦੇਖੋ ਮੇਰਾ ਵੀ। ਹਾਂਜੀ।
ਤੇ ਹੋਰ ਰਾਤੀ ਗੇਟ ਬੰਦ ਸੀ, ਕੋਈ ਸਾਡਾ ਕੋਈ ਮਤਲਬ ਮਾਲੀ ਨੁਕਸਾਨ ਤੇ ਨਹੀਂ, ਜਾਨੀ ਨੁਕਸਾਨ ਤੇ ਨਹੀਂ ਹੋਇਆ। ਬਾਕੀ ਸਾਡੇ ਦਫ਼ਤਰ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਨੇ ਸਾਰੇ।
ਹਾਂਜੀ, ਇੱਥੇ ਬਟਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ, ਇਹਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ, ਕਾਲ ਰਿਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹਾਂ। ਸੋ ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2 ਕੁ ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ, ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ, ਬੰਦ ਕਰਕੇ ਕਲੋਜ਼ ਕਰਕੇ ਗਏ ਸੀ, ਤੇ ਕਿਸੇ ਹਮਲਾਵਰ ਨੇ ਉਹ ਜਿਹੜਾ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦੇ ਨਾਲ ਕੋਈ 30 ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ, ਉਹਦੇ ਉੱਤੇ ਫਾਇਰਿੰਗ ਕੀਤੀ ਹੈ, ਜਿਹਦੇ ਨਾਲ ਉਹ ਸ਼ੀਸ਼ਾ ਟੁੱਟ ਗਿਆ। ਸੋ ਇੱਥੇ ਮੌਕੇ ਤੇ ਪੁੱਜੇ ਹਾਂ ਹੁਣ ਅਸੀਂ, ਇਹਨਾਂ ਨੂੰ ਵਿਕਟਮ ਨੂੰ ਮਿਲੇ ਆ। ਸੋ ਇਹਨਾਂ ਨੇ ਦੱਸਿਆ ਕਿ 3-4 ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡਰਾਇਆ ਧਮਕਾਇਆ, ਧਮਕੀ ਵੀ ਦਿੱਤੀ, ਫੋਨ ਆਇਆ ਸੀ ਇਹਨਾਂ ਨੂੰ, WhatsApp ਕਾਲ ਆਈ ਸੀ। ਸੋ ਅਸੀਂ ਇਹਨਾਂ ਦੇ ਕੋਲ ਹੁਣ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਰਜਿਸਟਰ ਕਰ ਰਹੇ ਹਾਂ ਤੇ ਜਿਹੜਾ ਉਹ ਨੰਬਰ ਜਿੱਥੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟਰੇਸ ਕਰ ਰਹੇ ਹਾਂ। ਸੋ ਜਿਹੜਾ ਹਮਲਾਵਰ ਹੈ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ, ਉਹਦੀ ਜਿਹੜੀ ਆ CCTV ਆ ਉਹ ਵੀ ਰਿਕਾਰਡ ਹੋਈ ਆ। ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਰਜਿਸਟਰ ਕਰਕੇ, ਅੱਛੀ ਲੀਡਸ ਨੇ ਸਾਡੇ ਕੋਲ, ਅਸੀਂ ਇਹਨੂੰ ਜਿਹੜਾ ਵਾ ਹੱਲ ਕਰਾਂਗੇ ਕੇਸ ਨੂੰ। ਤੇ ਸਾਨੂੰ ਪੰਜ ਜਿਹੜੇ ਆ ਖਾਲੀ ਰੌਂਦ ਮਿਲੇ ਨੇ।
India Crime News, जुल्म के खिलाफ जंग। आप देख रहे हैं India Crime News.